ਵੀਰ ਕੱਲ ਦੁਪਹਿਰ ਨੂੰ ਇੱਥੇ ਆਪਰੇਟ ਕਰਾਉਣ ਵਾਸਤੇ ਆਇਆ ਸੀ ਤੇ ਜਿਹਦਾ ਆਪਰੇਟ ਵੀ ਨਹੀਂ ਹੋਇਆ ਆਪਰੇਟ ਹੋਣ ਤੋਂ ਪਹਿਲਾਂ ਹੀ ਇੰਨਾ ਇੱਕ ਇੰਜੈਕਸ਼ਨ ਲਾਇਆ ਵੀ ਉਹ ਸਿੱਧਾ ਜਿਹੜੀ ਕਿ ਓਵਰਡੋਜ਼ ਹੋਣ ਕਾਰਨ ਕੇ ਪਤਾ ਨਹੀਂ ਲੱਗਿਆ ਕਿਸ ਕਾਰਨ ਕਰਕੇ ਜਿਹੜੀ ਆ ਉਹਦੀ ਹਸਪੀਟਲ ਵੱਲੋਂ ਜਿਹੜਾ ਬਾਦੀ ਸਾਨੂੰ ਲਾਸ਼ੋਂ ਪੀ ਗਈ ਆ ਪਹਿਲਾਂ ਮੇਰਾ ਪੋਤ ਸਾਰਾ ਕੋ ਗੋ ਮਰਿਆ ਉਹਨਾਂ ਮੁੰਡਾ ਨੇ ਘਰ ਉਹ ਪਾਲਣ ਡਿਆ ਸਾਨੂੰ ਪਾਲਣ ਡਿਆ ਆਪਣੇ ਬੱਚੇ ਪਾਲਣ ਡਿਆ ਅਸੀਂ ਗਰੀਬ ਹੁਣ ਕਿੱਥੇ ਜਾਵਾਂਗੇ ਕਾਲ ਪੁਲਿਸ ਪ੍ਰਸ਼ਾਸਨ ਐਸ ਐਚ ਓ ਜਿਹੜੇ ਆ ਉਹ ਵੀਰ ਲਾਲ ਲੱਗਿਆ ਹੋਇਆ ਪ੍ਰਸ਼ਾਸਨ ਇਹ ਗੱਲਬਾਤ ਚੱਲ ਰਹੀ ਆ ਜੇ ਤੇ ਸਾਨੂੰ ਇਨਸਾਫ ਦਿੰਦੇ ਠੀਕ ਆ ਨਹੀਂ ਦਿੰਦੇ ਤੇ ਇਸ ਤੋਂ ਵੀ ਵੱਡਾ ਜਿਹੜਾ ਅਸੀਂ ਲਾਸ਼ ਰਾ ਕੇ ਕਿਤੇ ਵੀ ਪ੍ਰੋਟੈਸਟ ਜਿਹੜਾ ਕਰਾਂਗੇ ਇਹ ਜੀ ਸਾਨੂੰ ਅੱਜ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਗੁਰਨੇਕ ਸਿੰਘ ਨਾਮ ਦਾ ਨੌਜਵਾਨ ਸੀਗਾ ਜਿਹਦੀ ਮਰਦੀ ਪਤੀ ਕਦੀ ਨਾਲ ਸੀ ਉਹਦੇ ਨਿਰਮਣਾ ਹਸਪਤਲ ਦੇ ਵਿੱਚ ਜਿਹੜਾ ਵਾ ਮਤਲਬ ਜੇ ਪਈ ਆਪਣੇ ਕੇ ਸਰਜਰੀ ਦੇ ਰਿਗਾਰਡਿੰਗ ਆਇਆ ਸੀਗਾ ਇਹ ਜਿੱਤਲੀ ਉਹ ਜਿਹੜੀ ਆ ਡੈਥ ਹੋ ਗਈ ਆ ਤੇ ਉਹਦੇ ਪਰਿਵਾਰ ਵੱਲੋਂ ਜੋ ਵੀ ਸਾਨੂੰ ਸਟੇਟਮੈਂਟ ਦਿੱਤੀ ਜਾਊਗੀ ਤੇ ਜੋ ਵੀ ਸਾਹਮਣੇ ਆਉਣਗੇ ਉਹਦੇ ਮੁਤਾਬਿਕ ਇਹ ਕਾਰਵਾਈ ਕੀਤੀ ਜਾਊਗੀ ਅੱਜ ਅਸੀਂ ਮੈਂ ਪੰਜਾਬ ਰੋਡ ਦੇ ਪ੍ਰਧਾਨ ਅਮਰ ਸਰਬੰਦੋਂ ਦੀਪੂ ਪ੍ਰਧਾਨ ਹੀਰਾ ਸਿੰਘ ਜਿਹੜਾ ਅੱਜ ਦਾ ਸਾਡਾ ਧਰਨਾ ਲੱਗਿਆ ਜੀ ਇਹ ਸਾਡੇ ਸਾਥੀ ਗੁਰਨੇਕ ਸਿੰਘ ਜੀ ਆ ਪੀਸੀ 252 ਅਮਰ ਸਰਬੰਦੋਂ ਕਨੈਕਟਰ ਆ ਸਾਡਾ ਜਿਹੜਾ ਕਿ ਵੀਰ ਕੱਲ ਦੁਪਹਿਰ ਨੂੰ ਇੱਥੇ ਆਪਰੇਟ ਕਰਾਉਣ ਵਾਸਤੇ ਆਇਆ ਸੀ ਤੇ ਜਿਹਦਾ ਆਪਰੇਟ ਵੀ ਨਹੀਂ ਹੋਇਆ ਆਪਰੇਟ ਹੋਣ ਤੋਂ ਪਹਿਲਾਂ ਹੀ ਇਹਨਾਂ ਇੱਕ ਇੰਜੈਕਸ਼ਨ ਲਾਇਆ ਵੀ ਉਹ ਸੀਦਾ ਜਿਹੜੀ ਕਿ ਓਵਰਡੋਜ ਹੋਣ ਕਾਰਨ ਕੇ ਪਤਾ ਨਹੀਂ ਲੱਗਿਆ ਕਿਸ ਕਾਰਨ ਕਰਕੇ ਜਿਹੜੀ ਆ ਉਹਦੀ ਹਸਪੀਟਲ ਵੱਲੋਂ ਜਿਹੜਿਆ ਬਾਦੀ ਸਾਨੂੰ ਲਾਸ਼ੋਂ ਪੀ ਗਈ ਆ ਤੇ ਅਸੀਂ ਸਿਰਫ ਇੱਥੇ ਜਿਹੜਾ ਪ੍ਰੋਟੈਸਟ ਕਰ ਰਹੇ ਆ ਇੱਕ ਇਨਸਾਫ ਦੀ ਮੰਗ ਕਰ ਰਹੇ ਆ ਕਿ ਨੌਜਵਾਨ 32-33 ਸਾਲਾਂ ਦਾ ਜਿਹੜਾ ਉਹ ਹਸਪੀਟਲ ਪਹੁੰਚਿਆ ਤੇ ਲਾਸ਼ ਬਣ ਕੇ ਜਿਹੜਾ ਬਾਹਰ ਕੱਢ ਦਿੱਤਾ ਅਕਾ ਹਸਪਤਾਲ ਵਾਲੇ ਕੀ ਕਹਿੰਦੇ ਜੀ ਨਾਲ ਕੋਈ ਹਸਪਤਾਲ ਦੇ ਤੇ ਨਾਲ ਪੁਲਿਸ ਪ੍ਰਸ਼ਾਸਨ ਐਸ ਐਚ ਓ ਜਿਹੜੇ ਆ ਉਹ ਵੀਰ ਲਾਲ ਲੱਗਿਆ ਹੋਇਆ ਪ੍ਰਸ਼ਾਸਨ ਤੇ ਗੱਲਬਾਤ ਚੱਲ ਰਹੀ ਆ ਜੇ ਤੇ ਸਾਨੂੰ ਇਨਸਾਫ ਦਿੰਦੇ ਠੀਕ ਆ ਨਹੀਂ ਦਿੰਦੇ ਤੇ ਇਸ ਤੋਂ ਵੀ ਵੱਡਾ ਜਿਹੜਾ ਅਸੀਂ ਲਾਸ਼ ਰਾ ਕੇ ਕਿਤੇ ਵੀ ਪ੍ਰੋਟੈਸਟ ਜਿਹੜਾ ਕਰਾਂਗੇ ਹਾਂ ਪਿੰਕੀ ਨਾ ਨਾ ਕੀ ਹੋਇਆ ਜੀ ਮੇਰਾ ਨਾਮ ਰਸ਼ਪਾਲ ਸਿੰਘ ਹੈ ਮੇਰਾ ਪੁੱਤ ਗਰਨੇਕ ਸਿੰਘ ਜੀ ਅੱਛਾ ਜੀ ਤੇ ਪਸੀ ਦਾ ਪ੍ਰਫਰ ਕੋਰ ਵਾਸਤੇ ਆਇਆ ਸਾਰੇ ਪ੍ਰਹਾਰਾਂ ਦੇ ਠੀਕ ਹੋਏ ਆ ਅੰਦਰ ਖੜੇ ਅੰਦਰ ਜਾ ਕੇ ਪਨੇ ਕਿਹੜਾ ਟੀਕਾ ਲਾ ਰਹਾ ਤਾਂ ਉਸੇ ਲਈ ਕਹਦੇ ਇਹਦਾ ਬਲੱਡ ਵਧ ਗਿਆ ਜੀ ਟੀਕਾ ਲਾ ਕੇ ਤੈਨੂੰ ਉਸ ਮਰ ਗਿਆ ਤੇ ਕਰਕੇ ਐਬੂਲੈਂਸ ਆਪਣੇ ਕੋਲ ਪਨੇ ਯਾਰ ਦਾ ਟੀਕਾ ਲਾਦਾ ਕਿਹੜਾ ਲਾਤਾ ਕਿਹੜਾ ਨਹੀਂ ਲਾਤਾ ਤੋ ਸਿਰ ਸਾਨੂੰ ਕਿਉਂ ਪੁੱਛਿਆ ਆਪਣੀ ਜਾਣ ਕੇ ਤੁਸੀਂ ਵੇਖੋ ਆਪੇ ਲੱਭੂ ਕਰਕੇ ਦੋ ਚਲਾਦ ਕੇ ਸਾਡੇ ਘਰ ਕਿ ਲਾ ਤਾ ਲਾ ਦੇ ਲਾ ਦੇ ਦਾਦਾ ਲਾ ਦੇ ਘਰ ਭੇਦੀ ਲਾਸ਼ ਨੂੰ ਲਾਸ਼ ਘਰ ਭੇਦੀ ਉਸ ਇਹ ਦੇਖੋ 15 ਮਿੰਟ ਨੂੰ ਨਾ ਆਪਣੇ ਰੱਖਿਆ ਸੀ 15 ਮਿੰਟ ਅੱਧਾ ਘੰਟਾ ਵੇਖਿਆ 1 ਘੰਟਾ ਵੇਖਿਆ ਵੀ ਸ਼ਾਨ ਮੋੜਾ ਵੇ ਕੀ ਲਗਾਜਾ ਕੀ ਲਗਾ ਦੋ ਘੰਟੇ ਰੱਖੇ ਨੂੰ ਪੇਸ਼ੀਨ ਚ ਸਰ ਸਾਹਿਬ ਸ਼ਾਮ ਹੋ ਰਵੇ ਤੁਹਾਨੂੰ 15 ਮਿੰਟ ਵੀ ਰੱਖਿਆ ਮੇਰੇ ਪੁੱਤ ਨੂੰ ਮਸ਼ੀਨ ਦੇ ਅੱਗੇ ਮੇਰਾ ਪੁੱਤ ਤੁਹਾ ਦੋਸਤ ਨੇ ਮਾਰ ਕੇ ਮਾਰ ਕੇ ਮਰਿਆ ਮਰਿਆ ਸਰ ਜੰਗੀਗਾ ਤੁਹਾਡੀ ਕੀ ਮੰਗ ਸਾਥ ਨਾਣੀ ਸਾਡਾ ਇਨਸਾਫ ਮਿਲਣਾ ਚਾਹੀਦਾ ਜੀ ਦੋ ਸਾਡੇ ਪੁੱਤ ਦਾ ਪੰਡਾ ਇਨਸਾਫ ਮਿਲਣਾ ਚਾਹੀਦਾ ਬੱਚੇ ਛੋਟੇ ਆ ਪਹਿਲਾਂ ਮੇਰਾ ਪੁੱਤ ਸਾਰਾ ਕੋ ਗੋ ਮਰਿਆ ਉਹਨੇ ਫਿਰ ਮੁੰਡਾ ਨਿਕਲ ਉਹ ਪਾਲਣ ਰਿਹਾ ਸਾਨੂੰ ਪਾਲਣ ਰਿਹਾ ਆਪਣੇ ਬੱਚੇ ਪਾਲਣ ਰਿਹਾ ਅਸੀਂ ਗਰੀਬ ਹੁਣ ਕਿੱਥੇ ਜਾਵਾਂਗੇ ਕਿੱਥੇ ਕਿਹੜੇ ਪਿੰਡ ਆਪਣੇ ਸਾਡਾ ਪਿੰਡ ਨੰਗਲੀ ਆ ਜੀ ਨੰਗਲੀ ਪਠਾ ਇਹ ਜੀ ਸਾਨੂੰ ਅੱਜ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਗੁਰਨੇਕ ਸਿੰਘ ਨਾਮ ਦਾ ਨੌਜਵਾਨ ਸੀਗਾ ਜਿਹੜੀ ਉਹ ਮਰ ਗਿਆ ਪਤੀ ਪਤਨੀ ਨਾਲ ਸੀ ਉਹਦੇ ਨਰਮਨਾ ਹਸਪੀਟਲ ਦੇ ਵਿੱਚ ਜਿਹੜਾ ਵਾ ਮਤਲਬ ਜਿਵੇਂ ਕੋਈ ਆਪਣੇ ਕਿਸ ਸਰਜਰੀ ਦੇ ਰਿਗਾਰਡਿੰਗ ਆਇਆ ਸੀਗਾ ਤੇ ਜਿੱਥੇ ਉਹਦੀ ਜਿਹੜੀ ਆ ਡੈਥ ਹੋ ਗਈ ਆ ਤੇ ਉਹਦੇ ਪਰਿਵਾਰ ਵੱਲੋਂ ਜੋ ਵੀ ਸਾਨੂੰ ਸਟੇਟਮੈਂਟ ਦਿੱਤੀ ਜਾਊਗੀ ਤੇ ਜੋ ਵੀ ਸਾਹਮਣੇ ਆਉਣਗੇ ਉਹਨਾਂ ਤੱਕ ਜਿਹੜੀ ਆ ਕਾਰਵਾਈ ਕੀਤੀ ਜਾਊਗਾ ਉਹਦੇ ਬਾਰੇ ਬਸ ਪਰਿਵਾਰ ਨਾਲ ਮਿਲ ਕੇ ਗੱਲਬਾਤ ਕਰਕੇ ਵੀ ਜੋ ਸਾਨੂੰ ਸਟੇਟਮੈਂਟ ਲਿਖਾਉਣਗੇ ਜੀ ਉਹਨਾਂ ਤੱਕ ਜੋ ਜੋ ਇਹ ਪਰਲੋ ਬਣੇਗਾ ਜੀ ਦਿਨ ਤੱਕ ਆਪਾਂ ਦੇਖਾਂਗੇ ਬਸ ਇੱਥੇ ਇਹਨਾਂ ਦੇ ਸਾਫ ਨੂੰ ਪੁੱਛ ਪੜਤਾਲ ਕਰਦੇ ਆਂ ਜੀ ਕਿ ਕੀ ਗੱਲ ਹੋਈ ਆ ਅਜੇ ਇਨੀਸ਼ੀਅਲ ਸਟੇਟ ਦੇ ਸਾਨੂੰ ਇਨਫੋਰਮੇਸ਼ਨ ਮਿਲੀ ਆ ਜਸਟ ਮੌਕੇ ਤੇ ਆਏ ਆ ਪੁੱਛ ਪੜਤਾਲ ਕਰਕੇ ਕਿ ਕੀ ਐਕਚੁਅਲੀ ਮਾਮਲਾ ਹੈ ਆ ਉਹਦੇ ਅਕੋਰਡਿੰਗ ਦੋਵੀਆਂ ਜੇ ਬਿਲਕੁਲ ਮਿਲ ਗਿਆ ਜੀ ਬਿਲਕੁਲ ਮਿਲ ਗਿਆ ਜੋ ਵੀ ਵੈਰੀਫਾਈ ਕਰਕੇ ਕਾਰਜ ਆ